ਇੱਕ ਵਾਰ ਇੱਕ ਮਾਲੀ ਤੇ ਮਾਲਣ ਦੀ ਲੜਾਈ ਹੋ ਗਈ। ਮਾਲੀ ਰੁੱਸ ਕੇ ਘਰੋਂ ਬਾਗ ਵਿੱਚ ਚਲਾ ਗਿਆ ਤੇ ਮਾਲਣ ਵੀ ਚਾਦਰ ਲੈ ਕੇ ਪੈ ਗਈ। ਮਾਲੀ ਨੇ ਬਾਗ ਵਿੱਚ ਜਾ ਕੇ ਕੁਝ ਮੂਲੀਆਂ ਤੋੜ ਲਈਆਂ ਤੇ ਉਹਨਾਂ ਤੇ ਨਮਕ ਲਗਾ ਕੇ ਖਾ ਲਈਆਂ। ਉਸ ਨੂੰ ਪਤਾ ਸੀ ਕਿ ਅੱਜ ਮਾਲਣ ਨੇ ਗੁੱਸੇ ਵਿੱਚ ਖਾਣਾ ਨਹੀਂ ਬਣਾਉਣਾ, ਇਸ ਲਈ ਇਹੀ ਕੁਝ ਖਾ ਕੇ ਪੇਟ ਭਰਨਾ ਪਵੇਗਾ। ਸ਼ਾਮ ਹੋ ਗਈ, ਮਾਲੀ ਘਰ ਨਾ ਆਇਆ। ਮਾਲਣ ਉੱਠੀ, ਉਸਨੇ ਮੱਝ ਦਾ ਦੁੱਧ ਕੱਢਿਆ, ਪਤੀਲੇ 'ਚ ਦੁੱਧ ਗਰਮ ਕੀਤਾ, ਵਿੱਚ ਚੌਲ ਪਾਏ, ਕਾਜੂ, ਬਦਾਮ, ਦਾਖਾਂ ਤੇ ਖੰਡ ਪਾ ਕੇ ਪੂਰੀ ਵਧੀਆ ਸਵਾਦ ਖੀਰ ਬਣਾ ਕੇ ਖਾ ਗਈ। ਕਾਫੀ ਹਨੇਰੇ ਬਾਅਦ ਮਾਲੀ ਘਰ ਆਇਆ। ਘਰ ਆਉਂਦੇ ਨੂੰ ਹੀ ਮਾਲਣ ਨੇ ਪੁੱਛਿਆ, ਕਿੱਥੇ ਸੀ? ਕਹਿੰਦਾ, ਕਿਤੇ ਨਹੀਂ। ਕਹਿੰਦੀ, ਕੀ ਖਾ ਕੇ ਆਇਆ? ਮਾਲੀ ਨੇ ਮਾਲਣ ਨੂੰ ਤੜਫਾਉਣ ਲਈ ਬੜੇ ਚਾਅ ਨਾਲ ਦੱਸਿਆ ਕਿ ਮੂਲੀ ਖਾਈ, ਮੂਲੀ ਕਾ ਪੱਤਾ ਖਾਇਆ, ਨਮਕ ਖਾਇਆ, ਨਮਕ ਕੀ ਡਲੀ ਖਾਈ। ਨਮਕ ਖਾਇਆ, ਨਮਕ ਕੀ ਡਲੀ ਖਾਈ, ਮੂਲੀ ਖਾਈ, ਮੂਲੀ ਕਾ ਪੱਤਾ ਖਾਇਆ। ਮਾਲਣ ਕਹਿੰਦੀ, ਚਾਰ ਚਾਰ ਖਾਣੇ ਖਾਨਾ ਏ ਬਾਹਰ ਜਾ ਕੇ, ਘਰ ਦਾ ਖਰਚਾ ਕਿਵੇਂ ਚੱਲੂਗਾ? ਮਾਲੀ ਕਹਿੰਦਾ, ਤੂੰ ਕੀ ਖਾਧਾ? ਕਹਿੰਦੀ, ਮੈਂ ਕੀ ਖਾਣਾ ਸੀ, ਦੁੱਧ 'ਚ ਚੌਲ ਪਾਏ ਤੇ ਖਾ ਲਏ, ਪਰ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਹੜਾ ਚਾਰ ਚਾਰ ਖਾਣੇ ਖਾਨਾ ਏ। ਇੱਕ ਵਾਰ ਇੱਕ ਮਾਲੀ ਰਾਜੇ ਦੀ ਸੈਨਾ 'ਚ ਭਰਤੀ ਹੋ ਗਿਆ ਤੇ ਰਾਜੇ ਦੀ ਜੰਗ ਦੂਜੇ ਦੇਸ਼ ਦੇ ਰਾਜੇ ਨਾਲ ਲੱਗ ਗਈ ਤੇ ਜੰਗ ਲਈ ਮਾਲੀ ਨੂੰ ਵੀ ਜਾਣਾ ਪਿਆ। ਉਹ ਕਿਸੇ ਦੂਰ ਦੇਸ਼ ਵਿੱਚ ਚਲਾ ਗਿਆ ਜਿੱਥੇ ਰਹਿਣ ਸਹਿਣ, ਬੋਲੀ ਭਾਸ਼ਾ ਸਭ ਕੁਝ ਅਲੱਗ ਸੀ ਤੇ ਮਾਲੀ ਨੂੰ ਕਈ ਮਹੀਨੇ ਉੱਥੇ ਹੀ ਰਹਿਣਾ ਪਿਆ। ਜੰਗ ਕਰਦਿਆਂ ਮਾਲੀ ਜ਼ਖਮੀ ਹੋ ਗਿਆ ਤੇ ਉੱਥੇ ਉਸ ਨੂੰ ਆਰਾਮ ਨਾ ਆਇਆ ਤੇ ਉਹ ਬਿਮਾਰ ਰਹਿਣ ਲੱਗ ਗਿਆ। ਫਿਰ ਉਸ ਨੂੰ ਸੈਨਾ ਦੇ ਵਿੱਚੋਂ ਘਰੇ ਭੇਜ ਦਿੱਤਾ। ਕਾਫੀ ਸਮੇਂ ਬਾਅਦ ਮਾਲੀ ਘਰ ਆਇਆ ਤਾਂ ਉਹ ਆਪਣੀ ਬੋਲੀ ਭੁੱਲ ਗਿਆ ਤੇ ਉਧਰ ਦੀ ਬੋਲੀ ਬੋਲਣ ਲੱਗ ਗਿਆ। ਇੱਕ ਦਿਨ ਰਾਤ ਨੂੰ ਮਾਲੀ ਨੂੰ ਬਹੁਤ ਪਿਆਸ ਲੱਗੀ ਤੇ ਉਹ ਪਿਆ ਪਿਆ ਕਹੀ ਜਾਵੇ, ਆਬ ਆਬ ਆਬ। ਉਹਦੀ ਘਰਵਾਲੀ ਨੂੰ ਕੁਝ ਸਮਝ ਨਾ ਆਵੇ। ਉਹ ਕਦੇ ਕੋਈ ਚੀਜ਼ ਚੁੱਕ ਕੇ ਲਿਆਵੇ, ਕਦੇ ਕੁਝ ਲੈ ਕੇ ਆਵੇ, ਪਰ ਮਾਲੀ ਉਸ ਲਈ ਸਿਰ ਮਾਰ ਦੇ। ਉਹ ਫਿਰ ਆਬ ਆਬ ਕਹੀ ਜਾਵੇ ਤੇ ਘਰਵਾਲੀ ਸਮਝੇ ਨਾ। ਮਾਲੀ ਦੇ ਬੁੱਲ੍ਹ ਸੁੱਕ ਗਏ, ਪਰ ਉਹਦੀ ਘਰਵਾਲੀ ਨੂੰ ਕੁਝ ਨਾ ਪਤਾ ਲੱਗੇ ਵੀ ਉਹ ਕੀ ਮੰਗ ਰਿਹਾ ਹੈਗਾ। ਸਵੇਰ ਤੱਕ ਮਾਲੀ ਮਰ ਗਿਆ।
ਆਸ-ਪਾਸ ਦੇ ਲੋਕ ਘਰ ਆਉਣ ਲੱਗੇ ਤੇ ਮੌਤ ਦੀ ਵਜ੍ਹਾ ਪੁੱਛਣ ਲੱਗੇ। ਮਾਲਣ ਕਹਿੰਦੀ, ਸਾਰੀ ਰਾਤ ਆਬ ਆਬ ਕਰੀ ਗਿਆ ਏ ਤੇ ਮੈਨੂੰ ਪਤਾ ਨਹੀਂ ਸੀ ਵੀ ਉਹ ਚੀਜ਼ ਮੇਰੇ ਘਰੇ ਨਹੀਂ ਹੈਗੀ। ਲਾਗੇ ਹੀ ਖੜ੍ਹੇ ਇੱਕ ਬੰਦੇ ਨੇ ਕਿਹਾ ਕਿ ਆਬ ਦਾ ਮਤਲਬ ਪਾਣੀ ਹੁੰਦਾ ਹੈ, ਉਹ ਪਾਣੀ ਮੰਗ ਰਿਹਾ ਸੀ। ਇਹ ਸੁਣ ਕੇ ਮਾਲਣ ਦੁਹੱਥੜੀ ਪਿੱਟਣ ਲੱਗ ਗਈ ਤੇ ਕੀਰਨੇ ਪਾਉਣ ਲੱਗ ਗਈ। ਗਿਆ ਪਰਦੇਸ ਸਿੱਖ ਆਇਆ ਵੜਿੰਗ ਵਾਣੀ, ਆਬ ਆਬ ਕਰਦਾ ਮਰ ਗਿਆ, ਸਰ੍ਹਾਣੇ ਰਹਿ ਗਿਆ ਪਾਣੀ। ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ। ਉਹ ਦਿਨ ਰਾਤ ਮਿਹਨਤ ਨਾਲ ਖੇਤ 'ਚ ਫਸਲ ਪੈਦਾ ਕਰਦਾ ਤੇ ਉਸ ਨੂੰ ਵੇਚ ਕੇ ਗੁਜ਼ਾਰਾ ਕਰਦਾ। ਕਿਸਾਨ ਨੂੰ ਆਪਣੇ ਖੇਤ ਲਈ ਪਾਣੀ ਦੀ ਬਹੁਤ ਜ਼ਰੂਰਤ ਸੀ। ਇਸ ਲਈ ਉਸ ਨੇ ਨਾਲ ਦੇ ਗੁਆਂਢੀ ਕਿਸਾਨ ਤੋਂ ਉਸ ਦਾ ਖੂਹ ਖਰੀਦ ਲਿਆ। ਪਰ ਗੁਆਂਢੀ ਕਿਸਾਨ ਬਹੁਤ ਚਲਾਕ ਸੀ। ਅਗਲੇ ਦਿਨ ਜਦ ਕਿਸਾਨ ਪਾਣੀ ਲੈਣ ਗਿਆ ਤਾਂ ਗੁਆਂਢੀ ਕਿਸਾਨ ਕਹਿੰਦਾ, ਮੈਂ ਖੂਹ ਵੇਚਿਆ ਹੈ, ਪਾਣੀ ਨਹੀਂ। ਕਿਸਾਨ ਪਰੇਸ਼ਾਨ ਹੋ ਕੇ ਪਿੰਡ ਦੇ ਮੁਖੀ ਕੋਲ ਗਿਆ। ਮੁਖੀ ਨੇ ਗੁਆਂਢੀ ਕਿਸਾਨ ਨੂੰ ਕਿਹਾ ਕਿ ਜਦ ਤੂੰ ਆਪਣਾ ਖੂਹ ਵੇਚ ਦਿੱਤਾ ਤਾਂ ਤੈਨੂੰ ਉਸ ਵਿੱਚ ਪਾਣੀ ਰੱਖਣ ਦਾ ਅਧਿਕਾਰ ਕਿਸ ਨੇ ਦਿੱਤਾ ਹੈ? ਮੁਖੀ ਨੇ ਅੱਗੇ ਕਿਹਾ, ਜਾਂ ਤਾਂ ਪਾਣੀ ਦਾ ਕਿਰਾਇਆ ਦੇ ਜਾਂ ਫਿਰ ਖੂਹ ਵਿੱਚੋਂ ਪਾਣੀ ਕੱਢ ਲੈ। ਇਸ ਤੋਂ ਗੁਆਂਢੀ ਕਿਸਾਨ ਬਹੁਤ ਸ਼ਰਮਿੰਦਾ ਹੋਇਆ ਤੇ ਉਹ ਮਾਫ਼ੀ ਮੰਗਣ ਲੱਗ ਗਿਆ। ਸਿੱਖਿਆ: ਕਿਸੇ ਨੂੰ ਕਦੇ ਧੋਖਾ ਨਾ ਦਿਓ, ਧੋਖੇਬਾਜ਼ੀ ਦਾ ਨਤੀਜਾ ਭੁਗਤਣਾ ਪੈਂਦਾ ਹੈ। ਇੱਕ ਛੋਟੇ ਜਿਹੇ ਬੱਚੇ ਨੂੰ ਨੰਗੇ ਪੈਰ ਤੁਰਨ ਦੀ ਆਦਤ ਸੀ। ਉਸ ਦੀ ਮਾਂ ਬਹੁਤ ਕਹਿੰਦੀ, ਪੁੱਤ, ਪੈਰਾਂ 'ਚ ਚੱਪਲਾਂ ਪਾ ਲੈ, ਜੁੱਤੀ ਪਾ ਲੈ, ਪਰ ਉਹ ਨਾ ਮੰਨਦਾ। ਇੱਕ ਵਾਰ ਉਹਦੇ ਪੈਰ 'ਤੇ ਕੀੜੇ ਨੇ ਦੰਦੀ ਵੱਢੀ, ਜਿਸ ਤੋਂ ਡਰ ਕੇ ਉਹ ਰਾਤ ਨੂੰ ਵੀ ਸੌਂਦੇ ਸਮੇਂ ਪੈਰਾਂ 'ਚ ਜੁੱਤੀ ਪਾ ਕੇ ਹੀ ਸੌਂਦਾ। ਇੱਕ ਦਿਨ ਉਹਦਾ ਪਿਤਾ ਕਹਿੰਦਾ, ਪੁੱਤ, ਪੈਰਾਂ 'ਚੋਂ ਜੁੱਤੀ ਉਤਾਰ ਕੇ ਸੌਂ, ਪਰ ਉਹ ਰੋਣ ਲੱਗ ਗਿਆ। ਉਹਦੀ ਮਾਂ ਹੱਸ ਕੇ ਕਹਿੰਦੀ, ਇਹ ਤਾਂ ਦੁੱਧ ਦਾ ਜਲਿਆ ਲੱਸੀ ਵੀ ਫੂਕਾਂ ਮਾਰ ਕੇ ਪੀਂਦਾ ਹੈ। ਤੁਹਾਨੂੰ ਕਹਾਣੀ ਕਿੱਦਾਂ ਲੱਗੀ ਤੇ ਕਿਹੋ ਜਿਹੀਆਂ ਕਹਾਣੀਆਂ ਪਸੰਦ ਹਨ, ਕਮੈਂਟ ਕਰਕੇ ਜ਼ਰੂਰ ਦੱਸਣਾ। ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਨਾਲ। ਸਤਿ ਸ਼੍ਰੀ ਅਕਾਲ।